ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Nangal ਦੇ ਕਰੀਬੀ ਦਰਜਨਾਂ ਪਿੰਡਾਂ ਦਾ ਸੰਪਰਕ ਸ਼ਹਿਰ ਦੇ ਨਾਲੋਂ ਟੁੱਟ ਗਿਆ ਹੈ, ਜਿਸ ਦੇ ਵਿੱਚ ਦਬਕੇੜਾ, ਪਨੁਪਲੀ, ਨੰਗਲੀ, ਭੂਤਮਾਜਰਾ, ਜਿੰਦਬੜੀ ਅਤੇ ਬੇਲੇ ਦੇ ਕਈ ਪਿੰਡ ਸ਼ਾਮਲ ਹਨ। ਤੇ ਚਲੋ ਹੁਣ ਤੁਹਾਨੂੰ ਦੱਸਦੇ ਹਾਂ ਕਿ ਅਜਿਹਾ ਕਿਉਂ ਹੋਇਆ, ਕਿਉਂਕਿ ਰੇਲਵੇ ਲਾਈਨ ਉੱਤੇ ਉਸਾਰੇ ਰੇਲਵੇ ਅੰਡਰਪਾਥ ਦੇ ਵਿੱਚ ਮੀਂਹ ਦੇ ਪਾਣੀ ਦੀ ਨਿਕਾਸੀ ਦੇ ਪ੍ਰਬੰਧ ਨਾ ਹੋਣ ਦੇ ਕਾਰਨ ਇਹ ਪਾਣੀ ਦੇ ਨਾਲ ਭਰ ਗਏ ਹਨ। ਪਹਿਲਾਂ ਜਦੋਂ ਪਾਣੀ ਘੱਟ ਸੀ ਤਾਂ ਰਾਹਗੀਰ ਆਪਣੀ ਜਾਨ ਜੋਖਿਮ ਦੇ ਵਿੱਚ ਪਾ ਕੇ ਅੰਡਰਪਾਥ ਦੇ ਵਿੱਚ ਭਰੇ ਪਾਣੀ ਦੇ ਵਿੱਚੋਂ ਲੰਘ ਰਹੇ ਸਨ, ਪਰ ਹੁਣ ਜਦੋਂ ਨੌਂ ਤੋਂ ਦਸ ਫੁੱਟ ਤੱਕ ਪਾਣੀ ਭਰ ਗਿਆ ਹੈ ਤਾਂ ਇਹ ਅੰਡਰਪਾਸ ਆਉਣ ਜਾਣ ਦੇ ਲਈ ਬੰਦ ਕਰ ਦਿੱਤੇ ਗਏ ਨੇ,
ਕਿਉਂਕਿ ਇਸ ਦੇ ਵਿੱਚ ਪਾਣੀ ਜ਼ਿਆਦਾ ਹੋਣ ਦੇ ਚੱਲਦੇ ਹੋਏ ਹਾਦਸੇ ਦਾ ਖਦਸ਼ਾ ਬਣਿਆ ਹੋਇਆ ਹੈ। ਭਾਵੇਂ ਰੇਲਵੇ ਵੱਲੋਂ ਕਰੋੜਾਂ ਰੁਪਏ ਲਗਾ ਕੇ ਅੰਡਰਪਾਥ ਦੀ ਨੁਹਾਰਾਂ ਬਦਲੀਆਂ ਗਈਆਂ ਹਨ, ਪਰ ਇਸ ਦੌਰਾਨ ਪਾਣੀ ਦੀ ਨਿਕਾਸੀ ਦੇ ਪੁਖਤਾ ਪ੍ਰਬੰਧ ਨਾ ਹੋਣ ਦੇ ਚੱਲਦੇ ਹੋਏ ਲੋਕਾਂ ਦੇ ਲਈ ਇਹ ਅੰਡਰਪਾਥ ਮੁਸੀਬਤ ਬਣ ਗਏ ਨੇ।
ਸਥਾਨਕ ਵਸਨੀਕਾਂ ਦੀ ਮੰਨੀਏ ਤਾਂ ਫਾਟਕਾਂ ਤੋਂ ਨਿਜਾਤ ਦਿਵਾਉਣ ਦੇ ਲਈ ਉਸਾਰੇ ਗਏ ਅੰਡਰਪਾਥ ਰਾਹਗੀਰਾਂ ਦੇ ਲਈ ਵੱਡੀ ਮੁਸੀਬਤ ਬਣ ਗਏ ਨੇ। ਇਹਨਾਂ ਦੇ ਉਸਾਰੀ ਮਗਰੋਂ ਹਰ ਵੇਲੇ ਫਾਟਕ ਲੱਗਣ ਦੀ ਸਮੱਸਿਆ ਤੋਂ ਨਿਜਾਤ ਜ਼ਰੂਰ ਮਿਲੀ ਹੈ, ਪਰ ਦੂਜੇ ਪਾਸੇ ਇਹਨਾਂ ਅੰਡਰਪਾਥਾਂ ਦੇ ਵਿੱਚ ਮੀਂਹ ਦੇ ਪਾਣੀ ਦੇ ਢੁਕਵੇਂ ਪ੍ਰਬੰਧ ਨਾ ਹੋਣ ਦੇ ਚੱਲਦੇ ਹੋਏ ਇਹ ਅੰਡਰਪਾਸ ਸਫੇਦ ਹਾਥੀ ਨਜ਼ਰ ਆ ਰਹੇ ਹਨ। ਭਾਵੇਂ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਇੱਥੇ ਪਾਣੀ ਦੀ ਨਿਕਾਸੀ ਦੇ ਲਈ ਪੰਪ ਲਗਾਏ ਗਏ ਹਨ, ਪਰ ਫਿਰ ਵੀ ਕੋਈ ਸਮੱਸਿਆ ਦਾ ਢੁਕਵਾਂ ਹੱਲ ਨਹੀਂ ਨਿਕਲਦਾ। ਜਦੋਂ ਸਥਾਨਕ ਵਸਨੀਕ ਰੌਲਾ ਪਾਉਂਦੇ ਹਨ ਤਾਂ ਵਿਭਾਗ ਵੱਲੋਂ ਇੱਥੋਂ ਪਾਣੀ ਕੱਢ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਇਸ ਵੱਲ ਕੋਈ ਧਿਆਨ ਨਹੀਂ ਦਿੰਦਾ। ਜ਼ਰੂਰਤ ਹੈ ਸਰਕਾਰਾਂ ਅਤੇ ਪ੍ਰਸ਼ਾਸਨ ਨੂੰ ਮਿਲ ਕੇ ਇਸ ਸਮੱਸਿਆ ਦਾ ਕੋਈ ਢੁਕਵਾਂ ਹੱਲ ਕੱਢਣ ਦੀ, ਤਾਂ ਕਿ ਸਥਾਨਕ ਵਸਨੀਕਾਂ ਨੂੰ ਅਜਿਹੀ ਸਮੱਸਿਆ ਤੋਂ ਨਿਜਾਤ ਮਿਲ ਸਕੇ। ਪਰ ਜਦੋਂ ਤੱਕ ਨਿਜਾਤ ਨਹੀਂ ਮਿਲਦੀ, ਉਸ ਸਮੇਂ ਤੱਕ ਬਰਸਾਤਾਂ ਦੇ ਦਿਨਾਂ ਦੇ ਵਿੱਚ ਇਹ ਪਿੰਡ ਇੱਕ ਟਾਪੂ ਦੀ ਤਰ੍ਹਾਂ ਬਣ ਜਾਂਦੇ ਹਨ ਤੇ ਸ਼ਹਿਰ ਨਾਲੋਂ ਇਹਨਾਂ ਦਾ ਸੰਪਰਕ ਟੁੱਟਿਆ ਹੀ ਰਹਿੰਦਾ ਹੈ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਆਪ ਸਭ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪ੍ਰੋਬਲਮਾਂ ਬਹੁਤ ਦੇਰ ਤੋਂ ਆ ਰਹੀਆਂ ਜੀ। ਦਸ ਜੁਲਾਈ ਦੋ ਹਜ਼ਾਰ ਤੇਈ ਨੂੰ ਵੀ ਆਹੀ ਜੋ ਜਿੰਦਵੜੀ ਵਾਲਾ ਸੀ ਛਿਹੱਤਰ ਨੰਬਰ ਜੋ ਅੰਡਰਪਾਸ ਹੈ, ਇਹ ਫੁੱਲ ਹੋ ਗਿਆ ਸੀ। ਉਸ ਟਾਈਮ ਤੋਂ ਲੈ ਕੇ ਹੁਣ ਤੱਕ ਮੈਂ ਪ੍ਰਸ਼ਾਸਨ ਨੂੰ, ਰੇਲਵੇ ਨੂੰ ਹਰ ਜਗ੍ਹਾ ਲੈਟਰ ਦੇ ਚੁੱਕਾ ਹੂੰ ਕਿ ਸਾਡੇ ਇਲਾਕੇ ਦੇ ਵਿੱਚ ਜੋ ਵਾਟਰ ਲੈਵਲ ਹੈ ਉਹ ਦਸ ਫੁੱਟ 'ਤੇ ਹੈ ਅਤੇ ਜੋ ਅੰਡਰਪਾਸ 'ਤੇ ਕਾਮਯਾਬ ਨਹੀਂ ਹੈ। ਅਤੇ ਸਾਡੀ ਜੋ ਮੰਗ ਹੈ, ਇਸ ਇਲਾਕੇ ਦੇ ਵਿੱਚ ਫਲਾਈਓਵਰ ਦੀ ਡਿਮਾਂਡ ਹੈ ਜੀ। ਇਸ ਟਾਈਮ ਤੁਸੀਂ ਦੇਖ ਰਹੇ ਹੋ ਜੋ ਜਿੰਦਵੜੀ ਦਾ ਅੰਡਰਪਾਸ ਛਿਹੱਤਰ ਹੈ, ਇਹਦੇ ਵਿੱਚ ਘੱਟੋ ਘੱਟ ਨੌ ਦਸ ਫੁੱਟ ਜੋ ਪਾਣੀ ਇਸ ਟਾਈਮ ਵੀ ਖੜ੍ਹਿਆ ਹੋਇਆ ਹੈ, ਜਿਸ ਦੇ ਵਿੱਚ ਨਾ ਟੂ ਵੀਲਰ ਨਾ ਕੋਈ ਫੋਰ ਵੀਲਰ ਜਾ ਸਕਦੀ ਹੈ। ਹੁਣ ਸਕੂਲ ਜਾਣ ਲਈ ਬੱਚਿਆਂ ਨੂੰ ਕਿੰਨਾ ਮੁਸ਼ਕਲ ਹੋ ਰਿਹਾ ਜੀ। ਭਨੂਪੜੀ ਜੋ ਰੇਲਵੇ ਫਾਟਕ 'ਤੇ ਬੰਦਾ ਬੈਠਦਾ, ਉਹਨੇ ਮੈਂ ਗੱਲਬਾਤ ਕੀਤੀ, ਉਹ ਕਹਿੰਦਾ ਜੀ ਸਾਨੂੰ ਕਈ ਵਾਰੀ ਪੱਚੀ ਪੱਚੀ ਮਿੰਟ ਪਹਿਲਾਂ ਫੋਨ ਆਉਂਦਾ ਫਾਟਕ ਬੰਦ ਕਰਨ ਲਈ। ਬਰਸਾਤ ਦਾ ਮੌਸਮ ਹੈ ਅਤੇ ਕਈ ਬੀਬੀਆਂ ਐਕਟਿਵਾ ਦੇ ਉੱਪਰ ਬੱਚਿਆਂ ਨੂੰ ਸਕੂਲ ਛੱਡਣ ਜਾਂਦੀਆਂ ਹਨ ਅਤੇ ਉਹ ਪੱਚੀ ਮਿੰਟ ਵੀਹ ਮਿੰਟ ਉਹਦੇ ਵਰਖਾ ਦੇ ਵਿੱਚ ਕਿਸ ਤਰ੍ਹਾਂ ਖੜ੍ਹੇ ਹੋਣਗੇ, ਕਿੰਨਾ ਮੁਸ਼ਕਲ ਹੈ ਜੀ ਉੱਥੇ। ਇੱਕ ਤਾਂ ਭਨੂਪੜੀ ਫਿਰ ਰੇਲਵੇ ਫਾਟਕ ਦੇ ਲਹਿੰਦੇ ਪਾਸੇ ਨੂੰ ਚਿੱਕੜ ਹੋ ਰਿਹਾ ਜੀ, ਉੱਥੇ ਵੈਸੇ ਵੀ ਟੂ ਵੀਲਰ ਦਾ ਨਿਕਲਣਾ ਬੜਾ ਮੁਸ਼ਕਲ ਹੈ ਜੀ।
ਤੇ ਜੋ ਡੀਆਰਐਮ ਵਾਲਾ ਕੈਂਟ, ਡਿਸਟ੍ਰਿਕਟ ਰੇਲਵੇ ਮੈਨੇਜਰ, ਜਿਹਦੇ ਅੰਡਰ ਉੱਤੇ ਰੇਲਵੇ ਆਉਂਦਾ ਹੈ, ਉਹਨਾਂ ਨੇ ਸਤਾਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਇਹ ਆਰ ਵੀ ਐਨ ਐਲ ਰੇਸ ਰੇਲ ਵਿਕਾਸ ਨਿਗਮ ਲਿਮਟਿਡ ਨੂੰ ਲੈਟਰ ਇਸ਼ੂ ਕਰ ਦਿੱਤਾ ਹੈ ਕਿ ਇੱਥੇ ਜੋ ਜਨਤਾ ਦੀ ਪ੍ਰੋਬਲਮ ਹੈ, ਉਹ ਚਾਹੁੰਦੇ ਆ ਕਿ ਸਾਡੇ ਏਰੀਆ ਵਿੱਚ ਫਲਾਈਓਵਰ ਬਣ ਜਾਵੇ। ਬਟ ਇਸ ਦੇ ਲਈ ਅੱਠ ਮਹੀਨੇ ਨੌਂ ਦਿਨ ਹੋ ਗਏ ਹੈ, ਆਰ ਵੀ ਐਨ ਐਲ ਦੀ ਕੋਈ ਪ੍ਰਤੀਕਿਰਿਆ ਅਜੇ ਤੱਕ ਮੇਰੇ ਸਾਹਮਣੇ ਨਹੀਂ ਆਈ ਹੈ। ਔਰ ਕੱਲ੍ਹ ਮੈਂ nangal ਐਸ ਡੀ ਐਮ ਦੇ ਨਾਲ ਮੇਰੀ ਮੀਟਿੰਗ ਹੈ, ਉਸ ਦੇ ਵਿੱਚ ਮੈਂ ਪੂਰੇ ਪੁਆਇੰਟ ਰੱਖਾਂਗਾ। ਅੱਗੇ ਕੀ ਜਵਾਬ ਮਿਲਦੇ ਆ ਦੇਖਦੇ ਹਾਂ। ਸਾਨੂੰ ਚਾਹੇ ਚੰਡੀਗੜ੍ਹ ਹਾਈ ਕੋਰਟ 'ਤੇ ਮੈਨੂੰ ਜਾਣਾ ਪੈ ਗਿਆ, ਮੈਂ ਉੱਥੇ ਜਾਣ ਨੂੰ ਵੀ ਪਿੱਛੇ ਨਹੀਂ ਰਵਾਂਗਾ। ਉੱਥੇ ਜਾ ਕੇ ਮੈਂ ਕੋਸ਼ਿਸ਼ ਕਰਾਂ, ਜੇ ਆਰ ਵੀ ਐਨ ਐਲ ਦੀ ਇਹੀ ਪ੍ਰਤੀਕਿਰਿਆ ਰਹੀ ਹੈ ਤਾਂ ਮੈਂ ਆਉਣ ਵਾਲੇ ਟਾਈਮ ਨੂੰ ਚੰਡੀਗੜ੍ਹ ਹਾਈ ਕੋਰਟ ਤੋਂ ਆਰਡਰ ਦਿਲਾ ਕੇ ਇਹ ਰੇਲਵੇ ਜੋ ਕੰਮ ਹੈ ਇਹ ਬੰਦ ਕਰਾਉਣ ਦੀ ਕੋਸ਼ਿਸ਼ ਵਿੱਚ ਹਾਂ।
ਜਿੱਦਾਂ ਹੁਣ ਪਾਣੀ ਭਰ ਗਿਆ, ਕੋਈ ਹਾਦਸਾ ਹੋਣ ਦਾ ਵੀ ਡਰ ਬਣਿਆ ਰਹਿੰਦਾ ਫਿਰ?
ਹਾਦਸਾ ਹੋਣ ਦਾ ਬਹੁਤ ਡਰ ਹੈ ਜੀ। ਹੁਣ ਦਿਨ ਹੈ, ਲੋਕਾਂ ਪਤਾ ਚੱਲ ਰਿਹਾ, ਰਾਤ ਨੂੰ ਅੰਧੇਰੇ ਵਿੱਚ ਆ ਕੇ ਇਸ ਮਹਾਰਾਜ ਕੋਈ ਵੀ ਕਾਰ ਜਾਂ ਕੋਈ ਬੱਸ, ਕੋਈ ਵੀ ਚੀਜ਼ ਡੁੱਬ ਸਕਦੀ ਹੈ ਜੀ। ਤੇ ਪਿਛਲੇ ਸਾਲ ਜੋ ਆਪਣਾ ਦੋ ਹਜ਼ਾਰ ਤੇਈ ਵਿੱਚ ਇਹ ਹਾਦਸੇ ਹੋ ਚੁੱਕੇ ਹੈ ਜੀ। ਇਹ ਉੱਪਰੋਂ ਬੰਦਿਆਂ ਦੇ ਉੱਪਰੋਂ ਇਕੱਠੇ ਹੋ ਗਿਆ, ਟਰੱਕ ਦਾ ਡਰਾਈਵਰ ਕਰੇ ਟਰੱਕ ਡੁੱਬ ਜਾਂਦੇ ਸੀ ਇਸੇ ਅੰਡਰਪਾਸ ਦੇ ਵਿੱਚ। ਤੇ ਹੁਣ ਅਜੇ ਇੱਕੋ ਮੀਂਹ ਪਿਆ, ਚਾਰ ਘੰਟੇ ਦੀ ਵਰਖਾ ਹੈ, ਚਾਰ ਘੰਟੇ ਬਾਰਿਸ਼ ਨਾਲ ਇਹ ਹਾਲਤ ਹੋ ਰਹੀ ਹੈ।
ਜੇ ਐਮਰਜੈਂਸੀ ਹੋਵੇ ਫਿਰ ਕਿੱਦਾਂ ਜਾਓਗੇ?
ਅੱਗੇ ਦੋ ਐਮਰਜੈਂਸੀ ਲਈ ਕੋਈ ਰਸਤਾ ਨਹੀਂ ਹੈ ਜੀ। ਤੇ ਉੱਥੇ ਜੇ ਭਨੂਪੜੀ ਰੇਲਵੇ ਫਾਟਕ ਹੈ, ਉਹ ਵੀਹ ਵੀਹ ਮਿੰਟ ਬੰਦ ਰਹਿੰਦਾ ਜੀ। ਕੋਈ ਡਿਲੀਵਰੀ ਕੇਸ ਹੈ, ਇਨ ਕੇਸ ਆਫ ਐਕਸੀਡੈਂਟ, ਕੋਈ ਸਾਡੇ ਕੋਲ ਸੁਵਿਧਾ ਨਹੀਂ ਹੈ ਜੀ।
ਇਹ ਪਿੰਡ ਟਾਪੂ ਬਣ ਗਏ ਫਿਰ ਹੁਣ।
ਇਹ ਦੇਖੋ ਜੀ, ਦਸ ਗਰਾਈ ਤੋਂ ਲੈ ਕੇ ਦਬਕੇੜਾ ਲਗਭਗ ਅੱਠ ਦਸ ਪਿੰਡ ਇਹ ਪੈਂਦੇ ਨੇ, ਬਾਕੀ ਪਿਛਲੇ ਵਾਰ ਸਾਰੇ ਬੇਲੇ ਇੱਕ ਟਾਪੂ ਦਾ ਰੂਪ ਜੋ ਹੈ ਧਾਰਨ ਵਿੱਚ ਹੋ ਰਹੇ ਹੈ ਜੀ। ਕਿਉਂ ਬਾਕੀ ਪਿਛਲੇ ਪਾਸੇ ਵੀ ਜੋ ਕਨੈਕਸ਼ਨ ਲੋਕਾਂ ਦੇ ਦੁੱਧ ਵੀ ਕੱਟ ਕੱਟ ਹੋ ਗਏ ਹੈ। ਕਿਉਂ ਜੋ ਆਪਣਾ ਇਹ ਐਰਗਾਂ ਵਾਲਾ ਪੁਲ ਹੈ, ਉਹ ਲਗਭਗ ਡੇਢ ਪੌਣੇ ਦੋ ਸਾਲ ਤੋਂ ਬੰਦ ਪਿਆ ਹੈ। ਤੇ ਇਸੇ ਲਈ ਅਸੀਂ ਕਈ ਖਬਰਾਂ ਵੀ ਲਾਈਆਂ, ਇਹ ਸਰਕਾਰ ਨੇ ਇਹਦੇ ਉੱਪਰ ਕੋਈ ਐਕਸ਼ਨ ਲਿਆ, ਉਹ ਵੀ ਰਸਤਾ ਬੰਦ ਹੈ। ਤੇ ਆਉਣ ਵਾਲੇ ਟਾਈਮ ਨੂੰ ਜੋ ਆਪਣਾ ਗੰਪਰਾ ਪੁਲ ਹੈ, ਉਹ ਵੀ ਹਿੱਲ ਚੁੱਕਿਆ ਹੈ, ਹੋ ਸਕਦਾ ਸਾਲ ਛੇ ਮਹੀਨੇ ਤੱਕ ਉਹ ਵੀ ਬੰਦ ਹੋ ਜਾਵੇ। ਇਲਾਕੇ ਨੂੰ ਬਹੁਤ ਬੁਰਾ ਹਾਲ ਹੋਣੇ ਵਾਲਾ ਜੀ।
ਜਿਹੜੇ ਪਾਣੀ ਹੈ ਕਿੱਥੋਂ ਆ ਰਿਹਾ ਜੀ ਇਹ ਸਾਰਾ ਪਾਣੀ ਕਿੱਥੋਂ ਆਇਆ ਇੰਨਾ ਪਾਣੀ ਇਹ?
ਇਹ ਸਾਰਾ ਵਰਖਾ ਦਾ ਪਾਣੀ ਹੈ ਜੀ। ਅੱਜ ਕੱਲ੍ਹ ਜੋ ਵੀ ਪਾਣੀ ਦੇ ਨਿਕਾਸ ਲਈ ਕੋਈ ਬਣਿਆ ਹੋਇਆ ਸੀ, ਉਹਦਾ ਕੋਈ ਰਿਹਾ ਨਹੀਂ ਹੈ ਕਿਤੇ ਕਿਤੇ ਵੀ। ਉਲਟੇ ਅੰਡਰ ਅੰਡਰਪਾਸ ਬਣਾ ਦਿੱਤੇ, ਅੰਡਰਪਾਸਾਂ ਪਾਣੀ ਜਮ੍ਹਾਂ ਹੋਈ ਜਾਂਦਾ ਆ ਕੇ ਸਾਡੇ ਵਿੱਚ। ਜੋ ਪੁਲੀਆਂ ਬਣਾਈਆਂ, ਉਹ ਪੁਲੀਆਂ ਵਿੱਚ ਤਾਂ ਕਿਤੇ ਤੁਪਕਾ ਪਾਣੀ ਜਾ ਹੀ ਨਹੀਂ ਰਿਹਾ। ਜੋ ਰੇਲਵੇ ਨੇ ਸਰਵੇ ਕਰਕੇ ਪੁਲੀਆਂ ਬਣਾਈਆਂ, ਕਿਸੇ ਪੁਲੀ ਦੇ ਥੱਲੇ ਕੋਈ ਪਾਣੀ ਨਹੀਂ ਨਹੀਂ ਜਾ ਰਿਹਾ।